ਸਬਜ਼ੀ ਤਾਂ ਆਪਣੀ ਬਣ ਚੁੱਕੀ ਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Padda Family Vlog ਵਿੱਚ ਤੁਹਾਡਾ ਸਵਾਗਤ ਹੈ। ਕੱਲ ਆਪਾਂ ਗਏ ਸੀ ਮੰਮੀ ਉਹਨਾਂ ਕੋ ਤੇ ਉਹਨਾਂ ਫਿਰ ਆਪਾਂ ਸ਼ਾਮ ਨੂੰ ਤੇ ਆ ਜਾਣਾ ਸੀ, ਪਰ ਉਹਨਾਂ ਨੇ ਆਉਣ ਨਹੀਂ ਦਿੱਤਾ ਸਾਨੂੰ। ਫਿਰ ਰਾਤ ਰਹੇ, ਸਵੇਰੇ ਆਪਾਂ ਟਾਈਮ ਨਾਲ ਹੀ ਆ ਗਏ, ਕਿਉਂਕਿ ਸਾਡਾ ਮੇਰੇ ਪੇਕੇ ਤੇ ਮੇਰੇ ਸਹੁਰੇ ਮਤਲਬ ਬਹੁਤ ਦੂਰ ਨਹੀਂ ਹੈਗੇ, ਨਾਲ ਨਾਲ ਹੀ ਹੈਗਾ ਪਿੰਡ, ਮਤਲਬ ਕਿ ਅੱਧੇ ਘੰਟੇ ਦਾ ਸਫ਼ਰ ਰਹਿੰਦਾ। ਤੇ ਫਿਰ ਕੱਲ ਅਸੀਂ ਰਾਤ ਰਹੇ ਤੇ ਅੱਜ ਸਵੇਰੇ ਫਿਰ ਮੇਰਾ ਭਰਾ ਮੈਨੂੰ ਸਵੇਰੇ ਸਾਢੇ ਕੁ ਨੌ ਵਜੇ ਛੱਡ ਗਿਆ ਸੀ। ਤੇ ਹੁਣ ਜਿਹੜਾ ਟਾਈਮ ਹੋ ਚੁੱਕਿਆ, ਬਾਰਾਂ ਵੱਜ ਚੁੱਕੇ ਨੇ। ਬੱਚੇ ਗਏ ਹੋਏ ਨੇ ਖੂਹ 'ਤੇ ਪਾਪਾ ਦੇ ਨਾਲ ਤੇ ਮੈਂ ਘਰ ਸੀ, ਘਰ ਦਾ ਕੰਮ ਕਾਰ ਕਰਦੀ ਪਈ ਸੀ। ਕੱਲ ਕੱਪੜੇ ਸਾਰੇ ਧੋ ਕੇ ਗਏ ਸੀ ਤੇ ਸ਼ਾਮ ਨੂੰ ਇਹਨਾਂ ਨੇ ਅੰਦਰ ਕਰ ਦਿੱਤੇ ਸੀ, ਸਾਰੇ ਕੱਪੜੇ ਚੁੱਕ ਕੇ ਅੰਦਰ ਰੱਖ ਦਿੱਤੇ, ਸਾਰੀਆਂ ਕੱਪੜਿਆਂ ਤਹਿਵਾਂ ਲਾਈਆਂ ਤੇ ਹੁਣ ਘਰ ਦੀ ਆਣ ਕੇ ਸਫਾਈ ਕੀਤੀ ਹੈ। ਤੇ ਹੁਣ ਬੱਚੇ ਦੇ ਗਏ ਹੋਏ ਖੂਹ 'ਤੇ। ਤੇ ਬਾਕੀ ਵਲੌਗ ਨਾਲ ਬਣੇ ਰਹੋ, ਵੀਡੀਓ ਵਧੀਆ ਲੱਗੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਜੀ ਹੁਣ ਆਪਾਂ ਕਰਨ ਲੱਗੇ ਜੀ ਸ਼ਾਮ ਦੀ ਰੋਟੀ ਦੀ ਤਿਆਰੀ। ਸਾਢੇ ਚਾਰ ਹੋ ਚੁੱਕੇ ਨੇ ਤਾਂ ਆਪਾਂ ਸਬਜ਼ੀ ਦੀ ਤਿਆਰੀ ਕਰਦੇ ਹਾਂ। ਇੱਧਰ ਆਪਾਂ ਕੜਾਈ ਰੱਖੀ ਹੋਈ, ਆਪਾਂ ਬਣਾਉਣ ਲੱਗੇ ਜੀ ਅੱਜ ਆਲੂ ਬੜੀਆਂ ਦੀ ਸਬਜ਼ੀ। ਇਹਦੇ ਵਿੱਚ ਪਾਉਂਦੇ ਹਾਂ ਘਿਓ। ਘਿਓ ਗਰਮ ਹੋ ਚੁੱਕਾ, ਇਹਦੇ ਵਿੱਚ ਆਪਾਂ ਪਾ ਦਿੰਦੇ ਹਾਂ ਜੀਰਾ, ਤਕਰੀਬਨ ਇੱਕ ਚਮਚਾ, ਛੋਟਾ ਚਮਚਾ ਹੋਣਾ। ਜੀਰਾ ਭੁੰਨ ਲਈਏ ਪਹਿਲਾਂ। ਜੀਰਾ ਭੁੰਨਿਆ ਗਿਆ, ਇਹਦੇ ਵਿੱਚ ਆਪਾਂ ਪਿਆਜ਼, ਹਰੀ ਮਿਰਚ ਜੋ ਗ੍ਰਾਈਂਡ ਕਰਕੇ ਰੱਖੀ ਸੀ ਉਹ ਪਾ ਦਿੰਦੇ ਹਾਂ। ਪਿਆਜ਼ ਨੂੰ ਭੁੰਨਦੇ ਹਾਂ। ਆਪਾਂ ਇਹਦੇ ਵਿੱਚ ਪਾ ਦਿੰਦੇ ਕੱਟਿਆ ਹੋਇਆ ਟਮਾਟਰ। ਮੈਂ ਸਬਜ਼ੀ ਬਣਾਉਣੀ ਪਈ ਹਾਂ ਤੇ ਪ੍ਰਭ ਕਹਿੰਦੀ ਮੈਨੂੰ ਮੰਮੀ ਸੇਬ ਕੱਟ ਕੇ ਦਿਓ। ਹੁਣ ਇਹਨੂੰ ਸੇਬ ਕੱਟ ਕੇ ਦਈਏ। ਅੱਜ ਫੇਰ ਬਾਹਰ ਮੌਸਮ ਵਧੀਆ, ਮੀਂਹ ਤੇ ਨਹੀਂ ਪੈ ਰਿਹਾ, ਪਰ ਉੱਦਾਂ ਠੰਡੀ ਹਵਾ ਚੱਲਦੀ ਪਈ, ਬੱਦਲ ਬਣੇ ਹੋਏ ਸਵੇਰ ਦੇ। ਆ ਲੈ, ਚੱਲ ਤੂੰ ਜਾ ਕੇ ਖਾ ਹੁਣ, ਬੂਹਾ ਬੰਦ ਕਰ ਦੇ, ਕਿਉਂਕਿ ਨਾ ਸਾਰਾ ਫਿਰ ਧੂੰਆਂ ਜਿਹੜਾ ਨਾ ਹਾਲ 'ਚ ਵੀ ਚਲੇ ਜਾਣਾ। ਹੁਣ ਇਹਦੇ ਵਿੱਚ ਪਾ ਦਿੰਦੇ ਆਪਾਂ ਅਦਰਕ ਤੇ ਲਸਣ ਦਾ ਪੇਸਟ। ਸਵਾਦ ਅਨੁਸਾਰ ਪਾ ਦਾਂਗੇ ਨਮਕ, ਕਿਉਂਕਿ ਨਮਕ ਜਿਹੜਾ ਵੜੀਆਂ ਦੇ ਵਿੱਚ ਵੀ ਹੁੰਦਾ, ਘੱਟ ਪਾਵਾਂਗੇ, ਬਾਅਦ ਵਿੱਚ ਚੈੱਕ ਕਰਕੇ ਪਾ ਲਾਂਗੇ। ਇਹਦੇ ਵਿੱਚ ਪਾ ਦਾਂਗੇ ਜੀ ਅੱਧਾ ਚਮਚਾ, ਵੱਡਾ ਅੱਧਾ ਚਮਚਾ ਲਿਆ ਹਲਦੀ ਦਾ। ਇਹਨਾਂ ਨੂੰ ਭੁੰਨ ਲਈਏ ਥੋੜਾ ਜਿਹਾ। ਥੋੜਾ ਜਿਹਾ ਇਹਦੇ ਵਿੱਚ ਪਾਣੀ ਪਾ ਦਿੰਦੇ ਹਾਂ।
ਦੋ ਚਾਰ ਚਮਚੇ ਪਾਣੀ ਪਾਏ ਨੇ, ਮਸਾਲੇ ਚੰਗੀ ਤਰ੍ਹਾਂ ਮਿਕਸ ਹੋ ਜਾਣ। ਮਸਾਲੇ ਵਿੱਚੋਂ ਪਾਣੀ ਵੀ ਸੁੱਕ ਗਿਆ ਤੇ ਇੱਧਰ ਆਪਾਂ ਆਲੂ ਕੱਟ ਕੇ ਪਾਣੀ ਵਿੱਚ ਪਾ ਕੇ ਰੱਖੇ ਸੀ। ਇੱਦਾਂ ਜਿਹੜੇ ਆਲੂ ਕਾਲੇ ਨਹੀਂ ਹੁੰਦੇ। ਤੇ ਆਪਾਂ ਹੁਣ ਕੜਾਹੀ ਵਿੱਚ ਪਾ ਦਿੰਨੇ ਹਾਂ। ਬਾਕੀ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦਿੰਨੇ ਹਾਂ। ਇਹ ਛੋਟੇ ਮੈਂ ਆਲੂ ਲਏ ਸੀ, ਚਾਰ ਪੰਜ ਆਲੂ ਸੀ ਤੇ ਦੋ ਗਲਾਸ ਆਪਾਂ ਇਹਦੇ ਵਿੱਚ ਪਾਣੀ ਪਾ ਦਿੱਤਾ। ਹੁਣ ਗੈਸ ਦੀ ਫਲੇਮ ਆਪਾਂ ਮੀਡੀਅਮ ਕਰਕੇ ਤੇ ਇਹਨੂੰ ਢੱਕਣ ਨਾਲ ਕਵਰ ਕਰਾਂਗੇ ਤੇ ਜਿਹੜੀਆਂ ਵੜੀਆਂ ਇਹਨਾਂ ਵਿੱਚ ਬਾਅਦ ਵਿੱਚ ਪਾਵਾਂਗੇ। ਸਬਜ਼ੀ ਵਿੱਚ ਦੋ ਤਿੰਨ ਉਬਾਲ ਆ ਚੁੱਕੇ ਨੇ। ਇਹਦੇ ਵਿੱਚ ਹੁਣ ਆਪਾਂ ਇਹ ਵੜੀ ਪਾਵਾਂਗੇ, ਬੇਸਣ ਦੀਆਂ ਵੜੀਆਂ ਇਹ ਪਾ ਦਿੰਦੇ ਹਾਂ। ਬਾਹਰ ਦੇਖੋ ਕਿੰਨੀ ਸੋਹਣੀ ਠੰਡੀ ਹਵਾ ਚੱਲਦੀ ਪਈ ਹੈ। ਗੈਸ ਕਰ ਦਾਂਗੇ ਹੁਣ ਆਪਾਂ ਘੱਟ। ਜੇ ਤੁਸੀਂ ਇਹਨੂੰ ਪਤਲੀ ਤਰੀ ਰੱਖਣਾ ਚਾਹੁੰਦੇ ਹੋ, ਪਤਲੀ ਕਰ ਸਕਦੇ ਹੋ, ਪਾਣੀ ਪਾ ਸਕਦੇ ਹੋ। ਜੇ ਤੁਸੀਂ ਇਹਨੂੰ ਗਾੜ੍ਹੀ ਸਬਜ਼ੀ ਰੱਖਣਾ ਚਾਹੁੰਦੇ ਹੋ ਤਾਂ ਗੈਸ ਘੱਟ ਕੇ ਗੈਸ ਘੱਟ ਕਰਕੇ ਇੱਦਾਂ ਹੀ ਸੇਕ ਲਵਾਉਣਾ ਜਦੋਂ ਤੱਕ ਕਿ ਆਲੂ ਤੇ ਵੜੀਆਂ ਚੰਗੀ ਤਰ੍ਹਾਂ ਗਲ ਨਾ ਜਾਣ। ਇਸ ਟਾਈਮ ਆਪਾਂ ਚੈੱਕ ਕਰ ਲੈਂਦੇ ਆਲੂ ਵੀ ਤੇ ਵੜੀਆਂ ਵੀ। ਸਬਜ਼ੀ ਤਕਰੀਬਨ ਬਣ ਕੇ ਤਿਆਰ ਹੈ। ਹੁਣ ਤੁਸੀਂ ਲੂਣ ਚੈੱਕ ਕਰ ਸਕਦੇ ਹੋ ਸਬਜ਼ੀ ਦਾ, ਘੱਟ ਹੋਵੇ ਤੇ ਤੁਸੀਂ ਪਾ ਸਕਦੇ ਹੋ। ਦੂਸਰੇ ਪਾਸੇ ਮੈਂ ਤਵਾ ਰੱਖ ਲਿਆ, ਰੋਟੀ ਵੀ ਬਣਾਉਣ ਲੱਗੇ ਹਾਂ ਕਿਉਂਕਿ ਟਾਈਮ ਜਿਹੜੇ ਆ ਸਵਾ ਪੰਜ ਹੋ ਚੁੱਕੇ ਨੇ। ਇੱਧਰ ਸਬਜ਼ੀ ਬਣਦੀ ਪਈ ਹੈ, ਨਾਲ ਹੀ ਮੈਂ ਰੋਟੀ ਬਣਾਉਣ ਲੱਗੀ ਹਾਂ ਕਿਉਂਕਿ ਅੱਜ ਰੋਟੀ ਪਕਾ ਕੇ ਖੂਹ 'ਤੇ ਜਾਣਾ ਹੈ। ਰੋਟੀ ਪਕਾ ਕੇ ਤੇ ਰੱਖ ਜਾਵਾਂਗੀ, ਫਿਰ ਖੂਹ ਤੋਂ ਆਣ ਕੇ ਰੋਟੀ ਖਾ ਲੈਣਗੇ।
ਸਬਜ਼ੀ ਤਾਂ ਆਪਣੀ ਬਣ ਚੁੱਕੀ ਏ। ਥੋੜਾ ਜਿਹਾ ਕੱਟਿਆ ਹੋਇਆ ਆਪਾਂ ਧਨੀਆ ਪਾਤਾ ਤੇ ਇੱਧਰ ਆਪਣੀ ਰੋਟੀ ਵੀ ਬਣਦੀ ਜਾ ਰਹੀ ਹੈ। ਗੈਸ ਆਪਾਂ ਬੰਦ ਕਰ ਦੇਣੀ, ਸਾਡੀ ਜਿਹੜੀ ਸਬਜ਼ੀ ਬਣ ਕੇ ਤਿਆਰ ਹੈ।